ਹੌਲੀ ਦਾ ਤੋਰ ਲੈ ਇਹਨੂੰ, ਆਦਾ ਭੱਜਿਆ ਜਾਂਦਾ ਫੇਰੇ ਪਾਉ ਹੱਥ।
ਜਾਂ ਟੂਬ ਬੰਨ ਦਿੰਦਾ ਨਾਲ ਮੈਂ ਕੱਲਾ ਲੈ ਜਾਂਦਾ।
ਤੂੰ ਬੰਨ ਲੈਂਦਾ, ਤੇਰੇ ਹੱਥ ਦੁਖਦੇ ਦੇ। ਬਾਹਲਾ ਨਾ ਖੈਬੜਿਆ ਕਰ ਮੇਰੇ ਨਾਲ, ਤੈਨੂੰ ਦੱਸਾਂ।
ਕਿਵੇਂ ਆ ਬਾਬੇ?
ਮੇਰੇ ਨਾਲ ਵੀ ਨਾ ਖੈਬੜਿਆ ਕਰ।
ਆ ਚੰਗਾ ਚੰਗਾ, ਆ ਜਾ।
ਉਹ ਕੀ ਹੋ ਗਿਆ ਤੁਹਾਨੂੰ?
ਆ
ਕੀ ਹਾਲ ਆ ਬਾਬੇ?
ਹੋਰ ਹਰਮਨ ਬਰੋ, ਕਿੱਦਾਂ?
ਵਧੀਆ। ਵਧੀਆ।
ਵਧੀਆ ਵਧੀਆ ਵਧੀਆ। ਆਹਾ।
ਇਹਦਾ ਯਾਰ ਟੈਲੀਵਿਜ਼ਨ ਲਿਆਤਾਗਾ ਵੀਰੇ ਬਾਬੇ ਕਿਉਂ।
ਇਹ ਫਿਰ ਲੈ ਕੇ ਕਿੱਥੇ ਜਾਂਦੇ ਹੋ?
ਖੇਤ ਲੈ ਕੇ ਜਾਂਦੇ ਆ।
ਆ ਉੱਤੇ ਦੇਖਿਆ ਕਰਾਂਗੇ ਕੰਮ।
ਖੇਤ ਕਾਹਦੇ ਚਲਾਉਂਗੇ?
ਟੀਨੇ ਤੇ।
ਉਹ ਟੀਨੇ ਟੂਨੇ ਹੁਣ ਕਿੱਥੇ ਚੱਲਦੇ ਨੇ?
ਕਿਉਂ?
ਤੁਸੀਂ ਤਵੇ ਤੁਵੇ ਤੇ ਚਲਾਓ ਇਹਨੂੰ।
ਉਹ ਤਵੇ ਤੇ ਕਦੇ ਤਾਂ ਪ੍ਰੋਗਰਾਮ ਹੀ ਦੋ ਦੇਖਿਆ ਕਰ, ਇੱਕ ਲਸ਼ਕਾਰਾ, ਇੱਕ ਰੈਸਲਿੰਗ, ਇੱਕ ਆਹ ਕੀ ਕਹਿੰਦੇ, ਖਬਰਾਂ।
ਖਬਰਾਂ।
ਉਹ ਚੱਲਦੇ ਹੀ ਨਹੀਂ, ਚੱਲਦੇ ਹੀ ਨਹੀਂ ਹੁਣ ਟੀਨੇ ਟੂਨੇ ਨਹੀਂ ਚੱਲਦੇ, ਤੁਸੀਂ ਤਵਾ ਚਲਾਓ ਇਹ ਤੇ।
ਤਵਾ ਦੇ ਦੇ ਫਿਰ ਸਾਨੂੰ।
ਤਵਾ ਤੈਨੂੰ ਕਿਹਦਾ ਦਵਾਵਾਂ? ਤਵੇ ਵਾਲੇ ਤਾਂ ਕਹਿੰਦੇ ਮਰ ਗਏ ਜਿਹੜੇ ਵਧੀਆ ਰੱਖਦੇ ਤੇ। ਉਹ ਇੱਕ ਬੰਦਾ ਹੈਗਾ ਫਿਰ।
ਕਿਹੜਾ?
ਤੈਨੂੰ ਮੈਂ ਜਰਨੈਲ ਤੋਂ ਦਵਾਉਣਾ ਤਵਾ।
ਦਬਾ ਦੇ ਫਿਰ।
ਰਹਿਣ ਦੇ ਬਾਬਾ, ਰਹਿਣ ਦੇ। ਆ ਪੱਲਾ ਤੇਰੇ ਜਰਨੈਲ ਦੇ ਤਵਿਆਂ ਨੇ ਪਤਾ ਹੀ ਨਹੀਂ।